ਹਾਂਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਜਾਣੇ ਤੁਸੀਂ ਠੀਕ ਹੋਵੋਗੇ। ਆਪਾਂ ਪਹੁੰਚ ਚੁੱਕੇ ਹਾਂ ਅੱਜ ਜੀ ਪਿੰਡ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਦੋ ਬਾਰੋਂ ਦਾ ਕ੍ਰਿਕਟ ਟੂਰਨਾਮੈਂਟ ਚੱਲ ਰਿਹਾ ਜੀ। ਅੱਜ ਪਹਿਲਾ ਦਿਨ ਆ, ਪਹਿਲਾ ਪੂਲ ਡੇ, ਤੇ ਆਪਾਂ ਕ੍ਰਾਸ ਕੀਤਾ ਭਗਤਾ ਤੇ ਆਪਾਂ ਇਸ ਵਕਤ ਹਾਂ ਜੀ ਗੁਲਾਬ ਸਿੰਘ ਵਾਲੇ ਤੋਂ ਕੁਝ ਕੁ ਕਿਲੋਮੀਟਰ ਤੇ। ਤੇ ਜਾ ਕੇ ਗਰਾਊਂਡ ਦੇ ਵਿੱਚ ਕਰਦੇ ਹਾਂ ਗੱਲਾਂ ਬਾਤਾਂ। ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਆਪਣੇ ਚੈਨਲ ਨੂੰ ਸਾਰੇ ਜਾਣੇ ਕਰ ਲਓ ਸਬਸਕ੍ਰਾਈਬ ਤੇ ਆਪਣਾ ਫੇਸਬੁੱਕ ਤੇ ਪੇਜ ਆ, ਉਸ ਪੇਜ ਨੂੰ ਕਰ ਲਓ ਫੋਲੋ। ਕਰਾਂਗੇ ਜੀ ਗੱਲਾਂ ਬਾਤਾਂ। ਆਓ ਜੀ, ਚੱਲਦੇ ਹਾਂ ਫਿਰ ਗਰਾਊਂਡ ਦੇ ਵਿੱਚ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਗੁਲਾਬ ਸਿੰਘ ਵਾਲਾ। ਇੱਥੋਂ ਥੋੜ੍ਹੀ ਜਾਣਕਾਰੀ ਲੈ ਲਾਂਗੇ ਆਪਾਂ ਗਰਾਊਂਡ ਬਾਰੇ। ਲੋਕੇਸ਼ਨ ਅੱਜ ਆਪਾਂ ਲਾਈ ਨਹੀਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਗੁਲਾਬ ਸਿੰਘ ਵਾਲਾ। ਲਓ ਜੀ, ਆਪਣੀ ਐਂਟਰੀ ਹੋ ਰਹੀ ਹੈ ਗਰਾਊਂਡ ਦੇ ਵਿੱਚ। ਇੱਥੇ ਪਹਿਲਾਂ ਥੋੜ੍ਹਾ ਜਿਹਾ ਮੈਨੂੰ ਲੱਗਿਆ ਮੀਂਹ ਪੈ ਚੁੱਕਿਆ, ਪਰ ਗਰਾਊਂਡ ਬਹੁਤ ਵਧੀਆ। ਲਓ ਜੀ, ਪਹਿਲਾਂ ਤਾਂ ਚੈੱਕ ਕਰੋ ਵੀਰੇ ਗਰਾਊਂਡ, ਕਿੰਨਾ ਵਧੀਆ ਗਰਾਊਂਡ ਹੈ ਯਾਰ। ਬਾਈ, ਪਹਿਲਾਂ ਕਰੋ ਗਰਾਊਂਡ, ਮੈਨੂੰ ਗਰਾਊਂਡ ਬਹੁਤ ਵਧੀਆ ਲੱਗਿਆ। ਮੁੰਡੇ ਨੇ ਮਿਹਨਤ ਕੀਤੀ ਆ। ਤੇ ਦੇਖੋ ਵੀਰੇ ਯਾਰ, ਇੱਧਰ ਸਾਊਂਡ ਹੈ। ਸਵੇਰੇ ਕਹਿੰਦੇ ਮੁੰਡੇ ਕਹਿੰਦੇ ਵੀ ਥੋੜ੍ਹਾ ਮੀਂਹ ਪੈ ਗਿਆ, ਪਰ ਗਰਾਊਂਡ ਓਕੇ ਆ ਵੀਰੇ। ਆ ਜਾਓ ਫਿਰ ਤੁਸੀਂ ਵੀ ਟਾਈਮ ਨਾਲ, ਕਰਦੇ ਹਾਂ ਗੱਲਾਂ ਬਾਤਾਂ। ਸਭ ਤੋਂ ਪਹਿਲਾਂ ਆਪਾਂ ਨੂੰ ਵਿੱਕੀ ਮਿਲਿਆ, ਦੁੱਲੋਵਾਲ ਵਾਲਾ ਭਰਾ ਆਪਣਾ, ਬੋਲਾਂ ਦੀ ਪਾਊ ਸਾਂਝ। ਮਲੂਕੇ ਦੀ ਟੀਮ ਆ ਚੁੱਕੀ ਹੈ ਜੀ। ਪਹਿਲਾ ਮੈਚ ਸ਼ੁਰੂ ਹੋਣ ਲੱਗਿਆ।